ਸੋ ਬੜਾ ਮਨ ਦੁਖਦਾ ਹੈ ਕਿ ਜਦੋਂ ਨਾਲ ਰਹਿੰਦੇ ਹੋਈਏ, ਇੱਕ ਮਕਸਦ ਤੇ ਚੱਲੇ ਹੋਈਏ, ਇਕੱਠੇ ਹੋਈਏ, ਗੱਲ ਕਰੀਏ ਇੱਥੋਂ ਦੇ ਢਾਂਚੇ ਨਾਲ ਲੜਨ ਦੀ, ਇੱਥੋਂ ਦੀਆਂ ਸਰਕਾਰਾਂ ਨਾਲ ਲੜਨ ਦੀ, ਤੇ ਸਾਡੇ ਆਪ ਦੇ ਹੀ ਨਾਲ ਦੇ ਸੱਜਣ ਸਾਡੇ ਦੁਸ਼ਮਣ ਬਣ ਜਾਣ, ਸਾਡੇ ਗੋਲੀਆਂ ਮਰਾ ਦੇਣ, ਤਾਂ ਫਿਰ ਬੰਦਾ ਯਕੀਨ ਕਰੇ ਤਾਂ ਕਰੇ ਕਿਹਦੇ ਤੇ? ਸੋ ਦੁੱਖ ਇਸ ਗੱਲ ਦਾ ਕਿ ਕੀ ਕਸੂਰ ਸੀ ਉਹ 10-11 ਸਾਲ ਦੇ ਨੌਜਵਾਨ ਦਾ ਜਿਹਦਾ ਤੁਸੀਂ ਪੁੱਤ ਖੋਹ ਲਿਆ, ਜਾਂ ਐਡਾ ਕਿੱਡਾ ਕੁ ਉਹਦਾ ਗੁਨਾਹ ਸੀਗਾ ਜਿਹਦੀ ਸਜ਼ਾ ਉਹਨੂੰ ਇੱਕ ਗੋਲੀ, ਉਹ ਵੀ ਪਿੱਠ ਦੇ ਵਿੱਚ ਤੇ ਉਹ ਵੀ ਪਹਾੜੇ ਦੇ ਟੱਟੂਆਂ ਵੱਲੋਂ ਮਰਾਈ ਗਈ। ਸੋ ਗੱਲਾਂ ਤਾਂ ਹੋਰ ਵੀ ਬਹੁਤ ਆ, ਪਰ ਮੈਂ ਇਸ ਦਰਬਾਰ ਦੀ ਮਰਯਾਦਾ ਨੂੰ ਮੁਹਾਲ ਰੱਖਦਾ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਸ਼ਬਦਾਂ ਦੀ ਮਰਯਾਦਾ ਨੂੰ ਮੈਂ ਉਲੰਘਣ ਨਹੀਂ ਕਰੂੰਗਾ, ਪਰ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇੱਕ ਮਾਂ ਦਾ ਪੁੱਤ, ਇੱਕ ਬੀਬੀ ਦਾ ਘਰ ਵਾਲਾ ਤੇ ਇੱਕ ਜਵਾਕ ਦਾ ਪਿਓ ਬਿਨਾਂ ਵਜ੍ਹਾ ਤੋਂ ਸਿਰਫ ਆਪਣੀ ਹਉਮੈ ਨੂੰ ਮੂਹਰੇ ਰੱਖਦੇ ਹੋਏ ਇਸ ਦੁਨੀਆ ਤੋਂ ਰੁਖਸਤ ਕੀਤਾ, ਤਾਂ ਬਖਸ਼ੇ ਨਹੀਂ ਜਾਓਗੇ। ਸੋ ਅੱਜ ਇੱਕ ਇੱਥੇ ਗੱਲ ਐਡ ਕਰਨੀ ਚਾਹੁੰਦਾ ਕਿ 7:15 ਸਾਨੂੰ ਪਤਾ ਲੱਗਦਾ ਕਿ ਉਹਦੀ ਮੌਤ ਹੋ ਜਾਂਦੀ ਆ, ਡਾਕਟਰ 7:15 ਕਲੀਅਰ ਕਰਦੇ ਆ ਕਿ ਮੌਤ ਹੋ ਜਾਂਦੀ ਆ, ਤੇ 6:30 ਫੇਸਬੁੱਕ ਦੇ ਉੱਤੇ ਲਾਲਾ ਲਾਲਾ ਕਰ ਦਿੱਤੀ ਜਾਂਦੀ ਆ। ਜਿਹੜੀ ਸਾਨੂੰ ਨਹੀਂ ਪਤਾ ਹੁੰਦੀ ਸਟੋਰੀ, ਉਹ ਸਟੋਰੀ ਫੇਸਬੁੱਕਾਂ ਤੇ ਪਾ ਦਿੱਤੀ ਜਾਂਦੀ ਆ ਬਣਾ ਕੇ ਕਿ ਪਿੰਡ ਦੀ ਪੰਚਾਇਤ ਨੂੰ ਲੈ ਕੇ ਕੋਈ ਰੌਲਾ ਸੀਗਾ। ਸੋ ਜਦੋਂ ਘਰ ਦੇ ਭੇਤੀ ਲੰਕਾ ਢਾਉਂਦੇ ਆ ਤੇ ਉਦੋਂ ਸੱਚੀਆਂ ਗੱਲਾਂ ਨੂੰ ਝੂਠੀਆਂ ਬਣਾ ਕੇ ਲੋਕਾਂ ਦੇ ਵਿੱਚ ਸੱਚ ਪੇਸ਼ ਕਰ ਦਿੱਤਾ ਜਾਂਦਾ। ਸੋ ਇਸ ਪਿੰਡ ਦੇ ਵੀ ਕੁਝ ਬੰਦੇ ਰਲੇ ਸੀ ਜਿਨ੍ਹਾਂ ਨੇ ਉਹਨਾਂ ਨੂੰ ਇਦਾਂ ਦੀ ਕਹਾਣੀ ਬਣਾ ਕੇ ਪੇਸ਼ ਕੀਤਾ ਗਿਆ। ਹੈਰਾਨੀ ਦੀ ਗੱਲ ਇਹ ਹੁੰਦੀ ਆ ਕਿ ਅਸੀਂ ਹਸਪੀਟਲ 'ਚ ਖੜੇ ਹੁੰਨੇ ਆ ਤੇ ਫੇਸਬੁੱਕ ਤੇ ਪੋਸਟਾਂ ਪੈ ਜਾਂਦੀਆਂ, ਅਸੀਂ ਕਿਸੇ ਨੂੰ ਕਿਹਾ ਨਹੀਂ ਹੁੰਦਾ ਕਿ ਉਹ ਹੈਗਾ ਜਾਂ ਨਹੀਂ ਹੈਗਾ, ਤਾਂ ਫਿਰ ਕਹਿੰਦੇ ਆ ਭਾਈ ਸਾਡੇ ਤੇ ਸ਼ੱਕ ਕਰਦੇ ਆ। ਤੇ ਪੋਸਟਾਂ ਪੈਂਦੀਆਂ ਕਿੱਥੋਂ ਆ? ਪੋਸਟਾਂ ਪੈਂਦੀਆਂ ਅਮਰੀਕਾ, ਕੈਨੇਡਾ ਵਰਗੇ ਸ਼ਹਿਰਾਂ ਦੇ ਵਿੱਚੋਂ, ਕੰਟਰੀਆਂ ਦੇ ਵਿੱਚੋਂ। ਸੋ ਅੱਜ ਵੀ ਦੋ ਚਾਰ ਡਰਾਈਵਰ ਆ ਜਿਹੜੇ ਪੰਜਾਬ ਨੂੰ, ਪੂਰੀ ਕੌਮ ਨੂੰ ਬਿਪਤਾ 'ਚ ਪਾਈ ਬੈਠੇ ਆ, ਪੰਥ ਦੇ ਠੇਕੇਦਾਰ ਬਣੇ ਬੈਠੇ ਆ, ਹੱਥ 'ਚ ਪੈਗ ਦਾ ਗਲਾਸ ਫੜ ਕੇ ਗੱਲਾਂ ਪੰਥ ਦੀਆਂ ਕਰਨਗੇ ਤੇ ਸਾਡੇ ਵਾਲੇ ਪੰਜਾਬ ਵਾਲੇ ਮੂਰਖ ਜਿਹੜੇ ਨੇ ਇੱਥੇ ਰਹਿਣਾ ਹੁੰਦਾ, ਉਹਨਾਂ ਮਗਰ ਲੱਗ ਕੇ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਣਗੇ। ਕੋਈ ਪੰਥ ਪ੍ਰਸਤ ਪਰਿਵਾਰ ਨਹੀਂ ਹੋਣਾ ਜਿਹੜਾ ਬੰਦਿਆਂ ਨੇ ਕਿਰਦਾਰ ਕੁਸ਼ੀ ਕਰਨ ਲਈ ਛੱਡਿਆ ਨਾ ਹੋਵੇ, ਕਿਸੇ ਪੰਥ ਦੇ ਘਰ ਦੀ ਬੱਚੀ ਨੂੰ ਉਹਨਾਂ ਨੇ ਫੇਸਬੁੱਕ ਤੇ ਰੋਲਿਆ ਨਾ ਹੋਵੇ, ਕਿਸੇ ਬੀਬੀ ਦੀ ਕਿਰਦਾਰ ਕੁਸ਼ੀ ਨਾ ਕੀਤੀ ਹੋਵੇ, ਤੇ ਸਾਡੇ ਲਈ ਅੱਜ ਵੀ ਉਹ ਪੰਥ ਦੇ ਮੋਢੀ। ਅਸੀਂ ਕਿੱਧਰ ਨੂੰ ਤੁਰ ਪਏ ਹਾਂ? ਵਾਰਸ ਸੀ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੇ, ਤੇ ਚੱਲ ਪਏ ਅਸੀਂ ਫੇਸਬੁੱਕੀਆਂ ਮਗਰ।
ਸ਼ਰਮ ਆਉਂਦੀ ਹੈ ਸਾਨੂੰ ਆਪਣੇ ਆਪ ਦੇ ਵਿੱਚ ਸਿੱਖ ਕਹਾਉਣ ਦੇ ਵਿੱਚ ਕਿ ਅਸੀਂ ਚਾਰ ਕੁ ਗੱਲਾਂ ਫੇਸਬੁੱਕ ਤੇ ਲਿਖਿਆਂ ਨੂੰ ਆਧਾਰ ਮੰਨ ਕੇ, ਉਹਨੂੰ ਸਾਡਾ ਪੰਥ ਦਾ ਕਾਰੋਬਾਰ ਮੰਨ ਕੇ ਤੇ ਅਸੀਂ ਕਹਿ ਦਿੰਦੇ ਹਾਂ ਕਿ ਇਹ ਸੱਚਾ ਤੇ ਇਹ ਝੂਠਾ। 40-40 ਸਾਲ ਜੇਲ੍ਹਾਂ 'ਚ ਬੰਦ ਬੈਠੇ ਸਾਡੇ ਬਜ਼ੁਰਗਾਂ ਨੂੰ ਹੋ ਗਏ ਆ, ਤੇ ਜੇ ਉਹ ਆ ਕੇ ਕੋਈ ਬਿਆਨ ਦੇ ਦੇਣ ਤੇ ਫੇਸਬੁੱਕੀਆ ਸ਼ੇਰ ਉਹਨਾਂ ਨੂੰ ਸਰੋਪੇ ਪਾ ਦਿੰਦੇ ਆ, ਹਾਰ ਪਾ ਦਿੰਦੇ ਆ, ਉਹਨਾਂ ਦੀ ਕਿਰਦਾਰ ਕੁਸ਼ੀ ਤੇ ਉਤਰ ਆਉਂਦੇ ਆ। ਤੁਸੀਂ 4 ਦਿਨ ਅੰਦਰ ਕਾਲ ਕੋਠੜੀ 'ਚ ਬੰਦ ਰਹਿ ਕੇ ਤਾਂ ਵੇਖੋ। ਸਾਨੂੰ ਸਾਡੇ ਇਤਿਹਾਸ ਤੋਂ ਸਿੱਖਣ ਦੀ ਲੋੜ ਹੈ। ਇਸ ਮੋਬਾਈਲੀ ਦੁਨੀਆ ਤੋਂ, ਇਸ ਸੋਸ਼ਲ ਮੀਡੀਆ ਦੀ ਦੁਨੀਆ ਤੋਂ ਪਾਸੇ ਹਟ ਕੇ ਸਾਨੂੰ ਇਸ ਬਾਪੂ ਦੇ ਲੜ ਲੱਗ ਕੇ ਸਾਨੂੰ ਜ਼ਿੰਦਗੀ ਜਿਉਣ ਦੀ ਲੋੜ ਆ। ਸਾਡੇ ਤਾਂ ਗੁਰੂ ਦਾ ਬਚਨ ਹੈ ਕਿ ਪਹਿਲਾ ਮਰਨ ਕਬੂਲ ਹੈ, ਜੀਵਨ ਕੀ ਛੱਡ ਆਸ। ਅਸੀਂ ਤਾਂ ਜਿਉਣ ਦੀ ਆਸ ਛੱਡ ਕੇ ਦੁਨੀਆ ਤੇ ਆਏ ਆ, ਪਰ ਗੱਲ ਇਹ ਆ ਕਿ ਸਾਨੂੰ ਇਦਾਂ ਦਾ ਮਰਨਾ ਵੀ ਕਬੂਲ ਨਹੀਂ ਕਿ ਜਿਹੜਾ ਪਿੱਠ ਪਿੱਛੇ ਛੁਰੇ ਮਾਰ ਕੇ ਮਾਰਿਆ ਜਾਵੇ। ਉਹਦੇ ਲਈ ਸਾਡੀ ਫਿਰ ਲੜਾਈ ਰਹਿੰਦੀ ਆ। ਸੋ ਮੈਂ ਇੱਥੇ ਬਾਈ ਅਵਤਾਰ ਸਿੰਘ ਖੰਡੇ ਹੋਣਾਂ ਦੀ ਗੱਲ ਵੀ ਕਰਨੀ ਚਾਹਣਾ ਕਿ ਉਹਨਾਂ ਨੇ ਇਸ ਲੜਾਈ ਦੇ ਵਿੱਚੋਂ ਕਾਫੀ ਕੁਝ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਨਤੀਜੇ ਨਹੀਂ ਪਤਾ ਸੀ ਸਾਨੂੰ ਕਿ ਇਹ ਨਿਕਲਣਗੇ। ਪਰ ਉਸ ਤੋਂ ਬਾਅਦ ਬਾਈ ਹੋਣਾਂ ਦਾ ਵੀ ਦੁਨੀਆ ਤੋਂ ਚਲੇ ਜਾਣਾ, ਬਾਈ ਹੋਣਾਂ ਦਾ ਉਦੋਂ ਪਹਿਲਾਂ ਜਾਣਾ, ਗੱਲ ਹਜਮ ਨਹੀਂ ਆਉਂਦੀ ਕਿ ਅਸੀਂ ਸਰਕਾਰਾਂ ਦੇ ਕੰਮ ਅੱਜ ਖੁਦ ਕਰਨ ਲੱਗ ਚੁੱਕੇ ਹਾਂ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਪੰਜਾਬ ਵਾਲਿਓ, ਪੰਜਾਬ ਦੇ ਵਿੱਚ ਰਹਿ ਕੇ ਆਪਾਂ ਪੰਥ ਦੀ, ਗ੍ਰੰਥ ਦੀ ਗੱਲ ਕਰਨੀ ਆ, ਸਾਡੇ ਸਿਰ ਜੁੜੇ ਹੋਣੇ ਚਾਹੀਦੇ ਆ। ਮੋਬਾਈਲੀ ਦੁਨੀਆ ਤੋਂ, ਫੇਸਬੁੱਕੀ ਦੁਨੀਆ ਤੋਂ ਬਾਹਰ ਆਈਏ ਤੇ ਇੱਕ ਆਹ ਜਿਹੜੀ ਨਵੀਂ ਟੈਕਨੀਕ ਦਾ ਬਹਾਨਾ ਲਾ ਕੇ ਅਸੀਂ ਇੱਕ ਆਪਣਾ ਪੱਲਾ ਝਾੜਨ ਜਾਂਦੇ ਆ ਕਿ AI ਹੋ ਗਿਆ, AI ਆ ਗਿਆ। ਸਾਨੂੰ ਪਿੰਡਾਂ ਵਾਲਿਆਂ ਨੂੰ ਕੀ ਪਤਾ ਕਿ AI ਕੀ ਹੁੰਦੀ ਹੈ। ਸਾਡੇ ਲਈ ਤਾਂ ਜੋ ਸਾਹਮਣੇ ਆਈ ਚੀਜ਼ ਆ, ਜੋ ਜਿਹਦਾ ਪੁੱਤ ਮਰਿਆ, ਜਿਹੜੇ ਪੁੱਤ ਦਾ ਪਿਓ ਗਿਆ, ਉਹਨੂੰ ਪੁੱਛ ਕੇ ਵੇਖੋ ਵੀ ਤੁਸੀਂ AI ਸਿਰ ਮੜ੍ਹੀ ਜਾਂਦੇ ਆ, ਉਹਦਾ ਤਾਂ ਸਿਰ ਦਾ ਸਾਈਂ, ਉਹਦਾ ਪਿਓ, ਉਹਦਾ ਪੁੱਤ ਉਹ ਦੁਨੀਆ ਤੋਂ ਚੱਲ ਗਿਆ, ਉਹ ਤੁਹਾਡੀ AI ਨੂੰ ਕੀ ਚੁੱਲ੍ਹੇ ਚੜਾਵੇ। ਤੇ ਜੇ AI ਐਡੀ ਸੱਚੀ ਆ ਤਾਂ ਫਿਰ ਸੁੱਚੇ ਲੰਗਾਹ ਨੂੰ ਮਾਫ ਕਰ ਦਿਓ। ਉਹ ਵਿਚਾਰਾ ਕਹਿੰਦਾ ਕਿ ਮੈਂ ਇਕੱਲਾ AI ਦੇ, ਮੇਰੀ ਕੋਈ AI ਮੰਨਦੀ ਨਹੀਂ ਤੇ ਇਹਨਾਂ ਦੀਆਂ AI ਮੰਨੀ ਜਾਂਦੀਆਂ। ਸੋ ਸਾਨੂੰ ਸਾਡੇ ਗੁਰੂ ਤੋਂ ਸਿੱਖਣ ਦੀ ਲੋੜ ਆ, ਬਾਣੀ ਦੇ ਨਾਲ ਜੁੜਨ ਦੀ ਲੋੜ ਆ। ਅਖੌਤੀ ਬਣ ਕੇ ਪੰਜਾਬ ਦੇ ਵਿੱਚ ਸਾਨੂੰ ਇਦਾਂ ਦੇ ਆਗੂ ਨਹੀਂ ਚਾਹੀਦੇ ਜਿਹੜੇ ਪੰਜਾਬ ਨੂੰ ਪੰਜਾਬ ਦੇ ਲੋਕਾਂ ਦੇ ਨਾਲ ਲੜਾ ਕੇ ਮਰਾ ਰਹੇ ਹੋਣ, ਖਾਸ ਕਰਕੇ ਸਿੱਖ ਨੂੰ ਸਿੱਖ ਦੇ ਨਾਲ ਲੜਾ ਕੇ ਮਰਾ ਰਹੇ ਹੋਣ।